ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਮੀਟਿੰਗ 'ਚ ਸਾਡੇ ਯੂਥ ਤੋਂ ਇਲਾਵਾ ਪਾਰਟੀ ਦੇ ਬਹੁਤ ਸੀਨੀਅਰ ਜਰਨੈਲ ਗਾਬੜੀਆ ਸਾਹਿਬ ਅਤੇ ਸਾਰੇ ਸਾਡੇ ਵੀਰ ਜਿੰਨੇ ਲੀਡਰ ਸਾਹਿਬਾਨ ਇੱਥੇ ਬੈਠੇ ਨੇ, ਕਿਉਂਕਿ ਬਿਕਰਮਜੀਤ ਖਾਲਸਾ ਜੀ ਵੀ ਸਾਡੇ ਵੀਰ ਔਰ ਸਾਡੇ ਸਕੱਤਰ ਸਾਹਿਬ ਨੇ ਕਿਹਾ ਕਿ ਸਮਾਂ ਵੈਸੇ ਹੀ ਇੱਕ ਅੱਧਾ ਮਿੰਟ ਲਾਉਣਾ ਚਾਹੀਦਾ, ਕਿਉਂਕਿ ਸਾਰਿਆਂ ਦਾ ਹੀ ਬਹੁਤ ਕੀਮਤੀ ਹੈ। ਸੋ ਬਹੁਤੀਆਂ ਗੱਲਾਂ ਨਾ ਕਹਿੰਦੇ, ਮੈਂ ਤਾਂ ਇੱਕੋ ਗੱਲ ਤੇ ਆਉਂਗਾ ਭਾਈ, ਨੌਜਵਾਨੀ ਕਿਸੇ ਵੀ, ਹਾਂ, ਨੌਜਵਾਨੀ ਕਿਸੇ ਵੀ ਸੂਬੇ ਦੀ, ਵਰਗ ਦੀ ਜਾਂ ਕਿਸੇ ਵੀ ਕੌਮ ਦੀ ਰੀੜ੍ਹ ਦੀ ਹੱਡੀ ਹੈ ਭਾਈ, ਜਿਹਦੇ ਆਗੂ ਸਾਡੇ ਅੱਜ ਦੇ ਵਿਸ਼ੇਸ਼ ਮਹਿਮਾਨ ਇਸ ਮੀਟਿੰਗ 'ਚ ਬੈਠੇ ਝਿੰਜਰ ਸਾਹਿਬ, ਇਹਨਾਂ ਦਾ ਜੀ ਆਇਆਂ ਕਰਨ ਲਈ ਭਾਈ ਇੱਕ ਜੈਕਾਰਾ ਛੱਡਣਾ ਔਰ ਤਾਂ ਕਿ ਇਹਨਾਂ ਨੂੰ ਪਤਾ ਲੱਗੇ ਸਾਡੇ ਇੱਥੋਂ ਦੀ ਯੂਥ ਦੀ ਬ੍ਰਿਗੇਡ, ਸਾਡੇ ਆਕਾਸ਼ ਵਰਗੇ ਨੌਜਵਾਨ ਜਾਂ ਹੋਰ ਜਿੰਨੇ ਤੁਸੀਂ ਬੈਠੇ ਹੋ, ਇਹਨਾਂ ਨੂੰ ਪਤਾ ਲੱਗੇ ਕਿ ਭਾਈ ਲੁਧਿਆਣੇ ਵਾਲੇ ਜਿਹੜੇ ਨੇ ਉਹ ਬਹੁਤ ਸਰਗਰਮ ਨੇ। ਬੋਲੇ ਸੋ ਨਿਹਾਲ। ਵੈਸੇ ਐਡਾ ਪਿਆ ਨਹੀਂ ਰੌਲਾ ਜਿੰਨਾ ਪਾਉਣਾ ਚਾਹੀਦਾ ਸੀ। ਸੋ ਜੀ ਆਇਆਂ ਨੂੰ। ਮੈਂ ਤਾਂ ਇੱਕੋ ਹੀ ਬੇਨਤੀ ਕਰਨੀ ਚਾਹੁੰਦਾ, ਅੱਜ ਦੀ ਜ਼ਿਮਨੀ ਚੋਣ ਦੀ ਇਲੈਕਸ਼ਨ, ਲੋਕ ਕਹਿੰਦੇ ਸਰਕਾਰਾਂ ਨਾਲ ਟੱਕਰ ਹੈ, ਫਿਰ ਕੀ ਹੋ ਗਿਆ ਭਾਈ, ਟੱਕਰ ਹੁੰਦੀ ਰਹਿੰਦੀ ਹੈ। ਸਵਾਦ ਤਾਂ ਤਾਂ ਹੈ ਜੇ ਆਪਾਂ ਇਸ ਜ਼ਿਮਨੀ ਚੋਣ 'ਚ ਆ ਜਿੰਨੇ ਕੁ ਮੇਰੇ ਵੀਰ ਇੱਥੇ ਬੈਠੇ ਨੇ ਨਾ, ਜਿੰਨੇ ਕੁ ਮੇਰੇ ਵੀਰ ਇੱਥੇ ਬੈਠੇ ਨੇ, ਮੈਂ ਕਹਿੰਦਾ ਇਹੋ ਹੀ ਜ਼ੋਰ ਟਿਕਾ ਕੇ ਲਾ ਦੇਣ ਤੇ ਇੱਕ ਕਹਾਵਤ ਹੈ, ਤੁਸੀਂ ਸਾਰਿਆਂ ਨੇ ਜਾਣਦੇ ਹੋ ਭਾਈ, ਲੋਕ ਕਹਿੰਦੇ ਦੂਜੀਆਂ ਪਾਰਟੀਆਂ ਵਾਲੇ ਵੀ ਕਿ ਯੂਥ ਤੇ ਜਰਨੈਲਾਂ ਵਾਲਾ ਯੂਥ ਸਿਰਫ ਭਾਈ ਸ਼੍ਰੋਮਣੀ ਅਕਾਲੀ ਦਲ ਕੋਲ, ਦੂਜਿਆਂ ਕੋਲ ਤਾਂ ਹੈ ਹੀ ਨਹੀਂ। ਸੋ ਉਹ ਆਪਾਂ ਦਿਖਾਉਣਾ ਪਤਾ ਕਦੋਂ ਹੈ? ਇਸ ਜ਼ਿਮਨੀ ਚੋਣ ਦੇ ਵਿੱਚ ਜਦੋਂ ਸਾਡੀ ਟੱਕਰ ਵੀ ਹਕੂਮਤ ਨਾਲ ਹੋਣੀ। ਸੋ ਮੈਂ ਬਹੁਤਾ ਸਮਾਂ ਨਹੀਂ ਲੈਣਾ। ਮੇਰੇ ਵੱਡੇ ਵੀਰ ਘੁੰਮਣ ਸਾਹਿਬ, ਇਹਨਾਂ ਲਈ ਮੈਂ ਸਾਡੀ ਸਮੁੱਚੀ ਟੀਮ ਦੇਖੋ ਇਮਾਨਦਾਰੀ ਨਾਲ ਖੜੀ ਹੈ। ਉਹਦਾ ਕਾਰਨ ਹੈ ਅੱਜ ਤੱਕ ਇਹਨਾਂ ਨੇ ਸਾਡੇ ਸਾਰਿਆਂ ਨਾਲ ਕਿਸੇ ਤਰ੍ਹਾਂ ਦਾ ਕੋਈ ਵੀ ਮਤਭੇਦ ਕੀਤੇ ਬਿਨਾਂ ਚੰਗੇ ਸੰਬੰਧ ਬਣਾਏ ਆ। ਆ ਸਾਡਾ ਇੱਕ ਬੁਲਾਰਾ ਕਹਿ ਕੇ ਗਿਆ ਸੀ ਕਿ ਫੇਸ ਵੈਲਿਊ ਦੀ ਇਲੈਕਸ਼ਨ ਹੈ, ਬਿਲਕੁਲ ਠੀਕ ਹੈ, ਪਰ ਉਹਦੇ 'ਚ ਮੈਂ ਕਰੈਕਟ ਵੀ ਕਰਨਾ ਚਾਹੁੰਦਾ, ਪਾਰਟੀ ਦਾ ਜਿਹੜਾ ਨਾਂ ਹੈ ਉਹ ਵੀ ਬਹੁਤ ਮਾਇਨੇ ਰੱਖਦਾ ਹੈ, ਪਰ ਇਹ ਸੱਚ ਹੈ, ਅੱਜ ਦੀ ਜਿਹੜੀ ਕੋਈ ਵੀ ਇਲੈਕਸ਼ਨ ਹੈ ਭਾਈ, ਉਹ ਯੂਥ ਦੀ ਔਰ ਨੌਜਵਾਨੀ ਦੀ ਹੈ ਔਰ ਫੇਸ ਵੈਲਿਊ ਦੀ ਹੈ। ਸੋ ਸਾਡੇ ਉਹਨਾਂ ਨੌਜਵਾਨਾਂ ਦੇ ਆਗੂ ਬੈਠੇ ਨੇ, ਸਮਾਂ ਕੀਮਤੀ ਹੈ, ਮੈਂ ਇਜਾਜ਼ਤ ਲੈਣਾ ਔਰ ਇਹ ਮੈਂ ਵਿਸ਼ਵਾਸ ਦਿਵਾਉਣਾ ਵੀ ਇਸ ਇਲੈਕਸ਼ਨ 'ਚ ਸਾਡੇ ਵੀਰ ਘੁੰਮਣ ਸਾਹਿਬ ਨਾਲ ਭਾਈ ਮੈਂ ਚਟਾਨ ਵਾਂਗੂ ਖੜਾ ਔਰ ਪਰ ਤੁਹਾਨੂੰ ਵਾਅਦਾ ਕਰਨਾ ਪਊ ਭਾਈ ਪੂਰਾ ਰੌਲਾ ਪਾ ਕੇ, ਕੀ ਆਪਾਂ ਸਾਰੇ ਖੜੇ ਆ?
ਨਾ ਭਾਈ ਨਾ, ਨਾ ਨਾ ਭਾਈ, ਆਪਾਂ ਭਾਈ ਜੇ ਖੜਾਂਗੇ, ਉਹ ਜਿੰਨੇ ਕੁ ਇੱਥੇ ਬੈਠੇ ਆ, ਮੈਂ ਕਹਿੰਦਾ ਇੰਨੇ ਹੀ ਬਹੁਤ ਨੇ। ਇਹ ਬ੍ਰਿਗੇਡ ਆਪੇ ਹਜ਼ਾਰਾਂ ਚੋਂ। ਸੋ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਯੂਥ ਅਕਾਲੀ ਦਲ ਬੋਲੇ ਸੋ ਨਿਹਾਲ।